ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲਾ ਜਿਹੜਾ ਮੈਂ ਸੂਟ ਬਣਾਉਣ ਲੱਗੀ ਆ, ਇਹ ਮੈਂ ਨਿੱਕੀ ਬੂਟੀ 'ਚ ਬਣਾਉਣ ਲੱਗੀ ਆ। ਪੂਰੇ ਸੂਟ ਦੇ ਉੱਤੇ ਸਲਵਾਰ ਤੇ ਵੀ ਨਿੱਕੀ ਬੂਟੀ ਬਣਾ ਕੇ ਡਿਜ਼ਾਈਨ ਬਣਾਵਾਂਗੇ ਤੇ ਸ਼ਰਟ ਤੇ ਤੇ ਬਾਹਾਂ ਤੇ ਵੀ। ਇਹਦੇ ਲਈ ਮੈਂ ਸੀ ਗ੍ਰੀਨ ਕਲਰ ਦਾ ਸੂਟ ਲਿਆ ਵਾ ਤੇ ਇਹਦੇ ਵਿੱਚ ਮੈਂ ਇਹਦੀਆਂ ਬਾਜੂ ਤਿਆਰ ਕੀਤੀਆਂ ਹੋਈਆਂ ਨੇ। ਤੁਹਾਨੂੰ ਮੈਂ ਇਹਦੀਆਂ ਬਾਜੂ ਦੀ ਲੁੱਕ ਦੱਸਣੀ ਆ। ਆ ਦੇਖੋ, ਆ ਇਹਦੀ ਬਾਜੂ ਦੀ ਲੁੱਕ ਆ। ਇਹ ਥੱਲੇ ਮੈਂ ਤਿੰਨ ਬੂਟੀਆਂ ਪਾਈਆਂ, ਉੱਪਰ ਦੋ ਤੇ ਸਭ ਤੋਂ ਉੱਪਰ ਮੋਢੇ ਲਾਗੇ ਇੱਕ ਬੂਟੀ ਆ। ਇਹ ਦੇਖੋ, ਇਦਾਂ ਕਰਕੇ ਇਹਦੀਆਂ ਸਾਰੀਆਂ ਬੂਟੀਆਂ ਬਣਨੀਆਂ ਨੇ। ਤੇ ਇਹਦੇ ਵਿੱਚ ਜਿਹੜੇ ਮੈਂ ਕਲਰ ਯੂਜ਼ ਕੀਤੇ ਹੋਏ ਨੇ, ਉਹ ਕਲਰ ਹੈਗੇ ਨੇ, ਤਿੰਨ ਕਲਰ ਮੈਂ ਯੂਜ਼ ਕੀਤੇ ਨੇ। ਇਹ ਇੱਕ ਮੈਂ ਕੀਤਾ ਵਾ, ਆ ਦੇਖੋ, ਗਾਜਰੀ ਕਲਰ ਯੂਜ਼ ਕੀਤਾ ਵਾ, ਇੱਕ ਯੈਲੋ ਕਲਰ ਹੈ ਤੇ ਇਹਦੀਆਂ ਪੱਤੀਆਂ ਬਣਾਉਣ ਵਾਸਤੇ ਮੈਂ ਗ੍ਰੀਨ ਕਲਰ ਯੂਜ਼ ਕੀਤਾ ਵਾ। ਇਹ ਤਿੰਨੋਂ ਕਲਰਸ ਦੇ ਨਾਲ ਹੀ ਮੈਂ ਪੂਰਾ ਸੂਟ ਬਣਾਇਆ ਵਾ। ਤੇ ਚਲੋ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੀ ਆਪਾਂ ਨਿੱਕੀ ਬੂਟੀ ਜਿਹੜੀ ਸੂਟ ਦੇ ਵਿੱਚ ਆ, ਉਹ ਕਿਵੇਂ ਕੰਪਲੀਟ ਕਰਨੀ ਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਆਪਾਂ ਸੂਈ ਦੇ ਵਿੱਚ ਧਾਗਾ ਪਾ ਲੈਣਾ। ਇਹ ਦੇਖੋ, ਇਹ ਮੈਂ ਐਂਕਰ ਥ੍ਰੈਡ ਯੂਜ਼ ਕੀਤਾ ਵਾ ਤੇ ਇਹਨੂੰ ਮੈਂ ਸਿੱਧਾ ਐਂਕਰ ਥ੍ਰੈਡ ਨੂੰ ਜਿਸ ਤਰ੍ਹਾਂ ਪੂਰੇ ਦਾ ਪੂਰਾ ਹੀ ਲੈ ਕੇ ਇਹਦਾ ਕੋਈ ਵੀ ਤੰਦ ਵਿੱਚੋਂ ਕੱਢਿਆ ਨਹੀਂ ਆ ਤੇ ਇਹਨੂੰ ਡਬਲ ਨੂੰ ਹੀ ਵਿੱਚੋਂ ਗੰਢ ਦੇ ਲਈ ਹੈ। ਆ ਦੇਖੋ, ਦੋਨਾਂ ਧਾਗਿਆਂ ਨੂੰ ਇਕੱਠਿਆਂ ਨੂੰ ਹੀ ਗੰਢ ਦੇ ਲਈ ਹੈ। ਸਿੰਗਲ ਧਾਗਾ ਨਹੀਂ ਯੂਜ਼ ਕਰਨਾ, ਡਬਲ ਧਾਗਾ ਮੈਂ ਯੂਜ਼ ਕੀਤਾ ਇੱਥੇ। ਤੇ ਸੂਈ ਜਿਹੜੀ ਹੈ ਮੈਟੀ ਦੀ ਸੂਈ ਲਈ ਹੈ, ਜਿਹਦੇ ਨਾਲ ਅਸੀਂ ਕੋਟੀਆਂ ਵੀ ਸੀਨੇ ਆ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਆਪਾਂ ਨੇ ਇੱਕ ਛਿੱਕਾ ਲੈਣਾ ਹੈ। ਕੋਈ ਵੀ ਤੁਸੀਂ 1 ਰੁਪਏ ਵਾਲਾ ਛਿੱਕਾ ਲੈ ਲਓ, 2 ਰੁਪਏ ਵਾਲਾ ਲੈ ਲਓ, ਕੋਈ ਵੀ ਲੈ ਲਓ। ਤੇ ਜਿੱਥੇ ਤੁਸੀਂ ਡਿਜ਼ਾਈਨ ਬਣਾਉਣਾ ਵਾ, ਉੱਥੇ ਤੁਸੀਂ ਇਦਾਂ ਕਰਕੇ ਛਿੱਕਾ ਰੱਖਣਾ ਵਾ ਤੇ ਉਹਦੇ ਆਲੇ ਦੁਆਲੇ ਤੁਸੀਂ, ਆਹ ਮੈਂ ਹੀਟ ਰਿਮੂਵਰ ਪੈਨ ਲਿਆ, ਇਹਨੂੰ ਜਦੋਂ ਅਸੀਂ ਪ੍ਰੈਸ ਮਾਰਾਂਗੇ ਤੇ ਜੋ ਵੀ ਕੁਛ ਅਸੀਂ ਇਹਦੇ ਉੱਤੇ ਲਿਖਿਆ ਹੋਏਗਾ, ਇਹਦੇ ਸਾਰੇ ਮਾਰਕ ਜਿਹੜੇ ਆ ਉਹ ਹਟ ਜਾਣਗੇ। ਤੇ ਛਿੱਕਾ ਲੈ ਕੇ ਇੱਕ ਤੇ ਆਹ ਦੇਖੋ, ਇਹਦੇ ਨਾਲ ਆਪਾਂ ਇੱਥੇ ਰਾਉਂਡ ਸ਼ੇਪ ਦੇ ਲੈਣੀ ਆ। ਠੀਕ ਆ ਜੀ। ਹਾਂਜੀ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਕਿ ਆਪਾਂ ਨਾ ਸੂਈ ਨੂੰ, ਹੇਠੋਂ ਦੀ ਸੂਈ ਨੂੰ ਉੱਪਰ ਲਿਆਉਣਾ ਵਾ। ਠੀਕ ਆ, ਹੇਠੋਂ ਦੀ ਸੂਈ ਨੂੰ ਉੱਤੇ ਲਿਆ ਕੇ ਆ ਦੇਖੋ, ਤੇ ਥੋੜੀ ਜਿਹੀ ਦੂਰੀ ਦੇ ਉੱਤੋਂ ਇੱਕ ਤੰਦ ਭਰਨਾ ਵਾ ਤੇ ਜਿੱਥੋਂ ਧਾਗਾ ਪਹਿਲਾਂ ਆਉਣ ਡਿਆ ਵਾ, ਉਹਦੇ ਲਾਗੋਂ ਹੀ ਆਪਾਂ ਸੂਈ ਨੂੰ ਬਾਹਰ ਕੱਢਣਾ। ਆ ਦੇਖੋ, ਆ ਅਗਲੇ ਧਾਗੇ ਦੇ ਲਾਗੋਂ ਹੀ ਸੂਈ ਨੂੰ ਕੱਢਣਾ। ਜਿਹੜਾ ਉੱਪਰ ਪਹਿਲਾਂ ਧਾਗਾ ਆਇਆ ਸੀ, ਇਹਦੇ ਲਾਗੋਂ ਹੀ ਅੱਗੋਂ ਸੂਈ ਨੂੰ ਕੱਢ ਲੈਣਾ ਵਾ। ਤੇ ਸੂਈ ਦੇ ਥੱਲੇ ਆਪਾਂ ਉਂਗਲ ਰੱਖ ਕੇ ਤੇ ਆਹ ਜਿਹੜਾ ਧਾਗਾ ਸੂਈ ਦੇ ਬਿਲਕੁਲ ਲਾਗੇ ਆ, ਇਹਦੇ ਆਪਾਂ ਸੂਈ ਨੂੰ ਵਲ ਦੇਣੇ ਆ। ਇਹਦੇ ਮੈਂ ਵਲ ਦਊਂਗੀ 1, 2, 3, 4, 5, 6, 7। ਇਹਦੇ ਮੈਂ ਸੱਤ ਵਲ ਦਿੱਤੇ ਨੇ। ਤੇ ਆਹ ਜਿਹੜੇ ਵਲ ਦਿੱਤੇ ਨੇ, ਇਹਨਾਂ ਦੇ ਉੱਤੇ ਅੰਗੂਠਾ ਰੱਖ ਲੈਣਾ ਤੁਸੀਂ ਤੇ ਸੂਈ ਨੂੰ ਆਪਾਂ ਅੱਗੇ ਖਿੱਚ ਲੈਣਾ ਹੈ। ਆ ਦੇਖੋ, ਆ ਵੇਖੋ, ਸੂਈ ਨੂੰ ਅੱਗੇ ਖਿੱਚ ਲਿਆ ਮੈਂ ਤੇ ਆ ਦੇਖੋ ਕਿੱਡੀ ਪਿਆਰੀ ਇੱਕ ਗੰਢ ਜਿਹੀ ਬਣ ਗਈ ਆ, ਬੁਲੀਅਨ ਜਿਹਾ ਬਣ ਗਿਆ। ਇਹਨੂੰ ਬੁਲੀਅਨ ਸਟਿਚ ਬੋਲਦੇ ਨੇ। ਤੇ ਹੁਣ ਆਪਾਂ ਕੀ ਕਰਨਾ ਹੈ ਕਿ ਆਹ ਜਿਹੜਾ ਧਾਗਾ ਆਉਣ ਡਿਆ, ਇਹਦੇ ਲਾਗੋਂ ਹੀ ਆਪਾਂ ਸੂਈ ਨੂੰ ਥੱਲੇ ਭੇਜ ਦੇਣਾ ਵਾ।
ਠੀਕ ਹੈ ਜੀ, ਆਹ ਦੇਖੋ ਕਿੱਡਾ ਪਿਆਰਾ ਬੁਲੀਅਨ ਬਣ ਗਿਆ। ਇਦਾਂ ਦਾ ਹੀ ਆਪਾਂ ਇਹਦੇ ਲਾਗੇ ਇੱਕ ਹੋਰ ਬਣਾਵਾਂਗੇ। ਆ ਦੇਖੋ, ਹੁਣ ਜਿੱਥੋਂ ਆ ਧਾਗਾ ਉੱਤੇ ਆਉਣ ਡਿਆ, ਉਹਦੇ ਥੋੜੀ ਜਿਹੀ ਦੂਰੀ ਦੇ ਉੱਤੋਂ ਇਹਦੇ ਬਰਾਬਰ ਆਪਾਂ ਸੂਈ ਦਾ ਫੇਰ ਤੰਦ ਭਰਨਾ ਤੇ ਜਿਹੜਾ ਧਾਗਾ ਉੱਤੇ ਆਉਣ ਡਿਆ ਉਹਦੇ ਲਾਗੋਂ ਹੀ ਆਪਾਂ ਸੂਈ ਫੇਰ ਕੱਢ ਲੈਣੀ ਆ। ਆ ਦੇਖੋ, ਫੇਰ ਆਪਾਂ ਸੇਮ ਸੂਈ ਨੂੰ ਅੱਗੇ ਅੰਗੂਠਾ ਰੱਖ ਕੇ, ਸੂਈ ਦੇ ਥੱਲੇ ਉਂਗਲ ਰੱਖ ਕੇ ਤੇ ਇਹਦੇ ਵਲ ਦੇਣੇ, ਓਨੇ ਹੀ ਵਲ ਦੇਣੇ ਆ ਆਪਾਂ। ਠੀਕ ਹੈ ਜੀ, ਫੇਰ ਇਹਨੂੰ ਘੁੱਟ ਕੇ ਦੱਬ ਕੇ ਤੇ ਸੂਈ ਨੂੰ ਆਪਾਂ ਅੱਗੇ ਖਿੱਚ ਲੈਣਾ। ਬਸ ਆ ਦੇਖੋ ਜੀ, ਇਹ ਦੋ ਵਲ ਬਣ ਗਏ ਬੁਲੀਅਨ ਦੇ। ਹਾਂਜੀ, ਇਹ ਦੋ ਸਾਡੇ ਵਲ ਬਣ ਗਏ ਬੁਲੀਅਨ ਦੇ। ਹੁਣ ਇਹਦੇ ਆਲੇ ਦੁਆਲੇ ਅਸੀਂ ਬਣਾਵਾਂਗੇ। ਆ ਦੇਖੋ ਕਿੱਡੇ ਸੋਹਣੇ ਬਣ ਗਏ ਨੇ, ਦੋ ਬੁਲੀਅਨ ਬਣ ਗਏ। ਹੁਣ ਆਪਾਂ ਇੱਕ ਸਾਈਡ ਦੇ ਉੱਤੋਂ ਲਵਾਂਗੇ। ਹੁਣ ਇਹਦੇ ਦੁਆਲੇ ਅਸੀਂ ਤਿੰਨ ਬੁਲੀਅਨ ਹੋਰ ਬਣਾਉਣੇ ਆ। ਆ ਦੇਖੋ, ਹੁਣ ਇਹਦੇ ਨਾ ਦੁਆਲੇ ਮੈਂ ਰਾਉਂਡ ਕਰਨਾ ਵਾ ਇਹਦੇ ਦੋਨਾਂ ਦੇ ਆਲੇ ਦੁਆਲੇ, ਤੇ ਇਹਦੇ ਹਿਸਾਬ ਨਾਲ ਹੀ ਤਿੰਨ ਬੁਲੀਅਨ ਆਪਾਂ ਹੋਰ ਬਣਾਵਾਂਗੇ, ਸੇਮ ਉਸੇ ਪ੍ਰੋਸੈਸ ਦੇ ਨਾਲ ਹੀ। ਹੁਣ ਆਹ ਜਿਹੜੀ ਸਪੇਸ ਆ ਇਹ ਥੋੜੀ ਜ਼ਿਆਦਾ ਵਾ ਤੇ ਇਹਦੇ ਵਿੱਚ ਮੈਂ 9 ਵਲ ਦੇਣ ਲੱਗੀ ਆ। ਪਹਿਲਾਂ ਮੈਂ 7-7 ਵਲ ਦਿੱਤੇ ਸੀ, ਹੁਣ ਮੈਂ 9 ਵਲ ਦਿੱਤੇ ਇਹਦੇ ਦੁਆਲੇ। ਹਾਂਜੀ, ਸੇਮ ਇਸੇ ਤਰ੍ਹਾਂ ਹੀ ਅਸੀਂ ਸਾਰੀਆਂ ਇਹਦੀਆਂ ਤਿੰਨੇ ਪੱਤੀਆਂ ਜਿਹੜੀਆਂ ਉਹ ਬਣਾ ਲੈਣੀਆਂ ਵਾ।
ਨਹੀਂ, ਤੁਹਾਡਾ ਕੰਮ ਬੜਾ ਹੁੰਦਾ, ਉਸ ਕਰਕੇ ਬਹੁਤ ਫਾਇਦਾ ਹੁੰਦਾ।
ਤਿੰਨ ਬੁਲੀਅਨ ਬਣਾਉਣੇ ਇਹਦੇ ਆਲੇ ਦੁਆਲੇ ਰਾਉਂਡ ਦੇ ਵਿੱਚ, ਤੇ ਉਹਨਾਂ ਨੂੰ ਪੂਰੀ ਸ਼ੇਪ ਦਿੰਦੇ ਹੋਏ ਆਪਾਂ ਤਿੰਨਾਂ ਨੂੰ ਹੀ ਬਣਾ ਲੈਣਾ ਵਾ। ਆ ਦੇਖੋ, ਮੈਂ ਇੱਥੋਂ ਵੀਡੀਓ ਫਾਸਟ ਕਰਤੀ ਆ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਬਣ ਰਹੀ ਸੀ।
ਹਾਂਜੀ ਹਾਂਜੀ।
ਇਹਨਾਂ ਤਿੰਨਾਂ ਨੂੰ ਰਾਉਂਡ ਦੇ ਵਿੱਚ ਬਣਾਉਣਾ ਵਾ ਤੇ ਧਿਆਨ ਦੇ ਨਾਲ ਬਣਾਉਣਾ ਵਾ। ਇਹ ਬਹੁਤ ਹੀ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ ਵਾ। ਥੋੜੀ ਜਿਹੀ ਮਿਹਨਤ ਜ਼ਰੂਰ ਲੱਗਦੀ ਆ, ਪਰ ਉਹ ਬਿਲਕੁਲ ਸਹੀ ਜਾਂਦਾ ਹੈ।
ਮੈਂ ਪਾਉਣਾ ਹੁੰਦਾ ਗਰੁੱਪ।
ਇਹਨੂੰ ਹੀ ਪੂਰਾ ਕੰਪਲੀਟ ਕਰਨ ਤੋਂ ਬਾਅਦ ਇਹਨੂੰ ਧਾਗੇ ਨੂੰ ਪੱਕਾ ਕਰ ਲਾਂਗੇ। ਹਾਂਜੀ, ਹੁਣ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਇਹਦੇ ਦੁਆਲੇ ਆਪਾਂ ਜਿਹੜਾ ਫਲਾਵਰ ਬਣਾਉਣਾ ਨਾ, ਉਹ ਇੱਕ ਆਹ ਦੇਖੋ ਇਦਾਂ ਦੀ ਸ਼ੇਪ ਦਾ ਬਣਾਉਣਾ ਵਾ। ਆਹ ਦੇਖੋ ਇਹਨਾਂ ਦੀਆਂ ਨਾ ਪੱਤੀਆਂ, ਆਹ ਦੇਖੋ ਇੱਧਰ ਇੱਧਰ ਨੂੰ ਜਾਣ ਡੀਆਂ ਇਹਨਾਂ ਦੀਆਂ ਪੱਤੀਆਂ। ਸਿੱਧਾ ਨੀਗਾ ਬਣਾਉਣਾ, ਇਦਾਂ ਰਾਉਂਡ ਨਹੀਂ ਕਰਨਾ, ਇਹਨਾਂ ਨੂੰ ਇਦਾਂ ਕਰਕੇ ਇਹਨਾਂ ਦੀ ਸ਼ੇਪ ਦੇਣੀ ਆ। ਤੇ ਇਹ ਜਿਹੜੀ ਸ਼ੇਪ ਕਿਵੇਂ ਆਉਣੀ ਆ ਇਹ ਤੁਹਾਨੂੰ ਮੈਂ ਹੁਣ ਦੱਸਦੀ ਆ। ਆਹ ਦੇਖੋ, ਆ ਮੈਂ ਬਿਲਕੁਲ ਨਾ ਇੱਕ ਦੇ ਲਾਗੋਂ ਜਿਹੀ ਕੱਢ ਲਿਆ, ਬਿਲਕੁਲ ਲਾਗੋਂ ਜਿਹੀ। ਹੁਣ ਇਹਨੂੰ ਆਪਾਂ ਸਿੱਧਾ ਨੀਗਾ ਇਦਾਂ ਕਰਕੇ ਰਾਉਂਡ ਨਹੀਂ ਕਰਨਾ ਹੈਗਾ। ਆ ਦੇਖੋ, ਇਹਨੂੰ ਮੈਂ ਇੱਥੋਂ ਕੱਢ ਲਿਆ ਤੇ ਇੱਥੋਂ ਇਹਨੂੰ ਮੈਂ ਇਦਾਂ ਦੀ ਸ਼ੇਪ ਦੇਣੀ ਆ। ਆ ਜਿੱਦਾਂ ਮੈਂ ਪੈਨ ਨਾਲ ਬਣਾ ਰਹੀ ਆ, ਇਦਾਂ ਦੀ ਸ਼ੇਪ ਦੇਣੀ ਇਹਨੂੰ। ਠੀਕ ਆ ਜੀ, ਆ ਨੇੜੇ ਤੋਂ ਦੇਖ ਲਓ, ਇਦਾਂ ਦੀ ਸ਼ੇਪ ਦੇਣੀ ਇਹਨੂੰ, ਯਾਨੀ ਕਿ ਇੱਥੇ ਇਹਦੀ ਨੁੱਕਰ ਆਉਣੀ ਚਾਹੀਦੀ ਅਗਲੀ, ਇਹਦੇ ਨਾਲ ਨਹੀਂ ਬਿਲਕੁਲ ਜੋੜਨੀ। ਆ ਦੇਖੋ, ਇਹਦੇ ਵਾਸਤੇ ਮੈਂ ਇੱਥੋਂ ਸੂਈ ਲੈ ਕੇ ਉਹਦੇ ਲਾਗੋਂ ਹੀ ਬਿਲਕੁਲ ਕੱਢ ਰਹੀ ਆ ਜਿਹੜਾ ਧਾਗਾ ਜਿੱਥੋਂ ਪਹਿਲਾਂ ਆਣ ਡਿਆ ਅੱਗੇ। ਆ ਦੇਖੋ, ਤੇ ਹੁਣ ਇਹਦੇ ਵਿੱਚ ਨਾ ਵਲ ਵੀ ਜ਼ਿਆਦਾ ਆਉਣਗੇ ਕਿਉਂਕਿ ਇਹਦੇ ਵਿੱਚ ਸਪੇਸ ਜ਼ਿਆਦਾ ਵਾ। ਇਹਦੇ ਵਿੱਚ 13 ਵਲ ਦਿੱਤੇ ਨੇ ਮੈਂ, ਸੇਮ ਉਸੇ ਤਰੀਕੇ ਦੇ ਨਾਲ ਹੀ ਵਲ ਦੇਣੇ ਨੇ। ਆ ਦੇਖੋ, ਤੇ ਹੌਲੀ ਜਿਹੀ ਆਪਾਂ ਧਾਗੇ ਨੂੰ ਅੱਗੇ ਖਿੱਚ ਲੈਣਾ। ਆ ਦੇਖੋ, ਇਦਾਂ ਦਾ ਬੁਲੀਅਨ ਬਣਨਾ ਇੱਥੇ। ਠੀਕ ਆ ਜੀ, ਆ ਦੇਖੋ ਇਦਾਂ ਦਾ ਬੁਲੀਅਨ। ਤੇ ਹੁਣ ਆ ਜਿਹੜੀ ਅੱਗੇ ਸੂਈ ਆਉਣ ਡਈ ਆ, ਇਹਨੂੰ ਆਪਾਂ ਇਹਦੇ ਚੁੰਝ ਦੇ ਲਾਗੋਂ ਦੀ ਥੱਲੇ ਭੇਜ ਦੇਣਾ ਹੈ। ਠੀਕ ਹੈ ਜੀ, ਆ ਦੇਖੋ ਕਿੱਡਾ ਪਿਆਰਾ ਬੁਲੀਅਨ ਬਣ ਗਿਆ ਹੈ। ਹੁਣ ਅਗਲਾ ਬੁਲੀਅਨ ਜਿਹੜਾ ਬਣਾਉਣਾ ਵਾ, ਉਹ ਆਪਾਂ ਕਿਸ ਤਰ੍ਹਾਂ ਬਣਾਉਣਾ ਵਾ? ਆ ਦੇਖੋ, ਆ ਜਿਹੜਾ ਪੂਰਾ ਬੁਲੀਅਨ ਆ ਨਾ, ਇਹਦੇ ਵਿਚਕਾਰੋਂ ਆਪਾਂ ਚੱਕਣਾ ਹੈ। ਆ ਦੇਖੋ, ਇਹਨੂੰ ਅਸੀਂ ਆਲੇ ਦੁਆਲੇ ਰਹਿਣ ਦੇਣਾ ਇਹ ਵਾਲੇ ਬੁਲੀਅਨ ਨੂੰ, ਤੇ ਇਹਦੇ ਅਸੀਂ ਇੱਥੋਂ ਵਿਚਕਾਰੋਂ ਚੱਕਣਾ ਅਗਲਾ। ਸੂਈ ਹੁਣ ਇੱਥੋਂ ਦੀ ਕੱਢਣੀ ਅਸੀਂ ਇਹਦੇ ਬਿਲਕੁਲ ਵਿਚਕਾਰੋਂ ਦੀ, ਤੇ ਵਿਚਕਾਰੋਂ ਦੀ ਕੱਢ ਕੇ ਤੇ ਇਹਦੇ ਅੱਗੇ ਲੈ ਕੇ ਆਉਣੀ ਹੈ ਇੱਥੋਂ ਤੱਕ, ਯਾਨੀ ਕਿ ਜਿੰਨਾ ਇੱਥੋਂ ਵਿਚਕਾਰੋਂ ਲੈ ਕੇ ਤੇ ਇੱਥੋਂ ਤੱਕ ਗੈਪ ਬਣਦਾ ਵਾ, ਉਨੀ ਅਸੀਂ ਗਾਂਹ ਸੂਈ ਲੈ ਕੇ ਆਉਣੀ ਆ। ਠੀਕ ਆ ਜੀ, ਤੇ ਇਹ ਵੀ ਸੂਈ ਆਪਾਂ ਥੋੜੀ ਇੱਧਰ ਨੂੰ ਹੀ ਰੱਖਣੀ, ਬਿਲਕੁਲ ਇਹਦੇ ਨਾਲ ਨਹੀਂ ਬਣਾਉਣੀ। ਠੀਕ ਆ ਜੀ, ਤੇ ਆ ਮੈਂ ਅੱਗੇ ਇੱਥੋਂ ਤੱਕ ਸੂਈ ਲੈ ਕੇ ਆਵਾਂਗੀ। ਜਿੰਨੇ ਵਲ ਆਪਾਂ ਪਹਿਲੇ 'ਚ ਪਾਏ ਸੀ ਓਨੇ ਹੀ ਇਹ 'ਚ ਪਾਉਣੇ, ਕਿਉਂਕਿ ਇਹਨਾਂ ਸਾਰਿਆਂ ਦੀ ਜਿਹੜੀ ਦੂਰੀ ਆ, ਸਪੇਸ ਆ, ਉਹ ਸੇਮ ਹੀ ਰਹੇਗੀ, ਕੋਈ ਵਾਧਾ ਘਾਟਾ ਨਹੀਂ ਹੋਏਗਾ ਇਹਦੇ ਗੈਪ ਦੇ ਵਿੱਚ। ਸੇਮ ਸੇਮ ਹੀ ਸਾਰੇ ਪਾਉਣੇ ਨੇ। ਇਹ ਦੇਖੋ, ਇਹ ਸਾਡਾ ਦੂਜਾ ਬੁਲੀਅਨ ਵੀ ਪੈ ਗਿਆ। ਇਹ ਦੇਖੋ, ਆ ਪਹਿਲਾ ਸੀ, ਆ ਉਹਦੇ ਵਿੱਚੋਂ ਚੁੱਕਿਆ, ਜਿੰਨਾ ਹੀ ਵਿੱਚੋਂ ਚੁੱਕਿਆ ਸੀ ਓਨੀ ਸਪੇਸ ਆਪਾਂ ਅੱਗੇ ਉਹਦੀ ਕਵਰ ਕੀਤੀ ਤੇ ਉਹਦਾ ਸਿਰਾ ਜਿਹੜਾ ਅੱਗੇ ਲਿਆਂਦਾ। ਹੁਣ ਫੇਰ ਆਪਾਂ ਸੂਈ ਨੂੰ ਥੱਲੇ ਲੈ ਜਾਂਗੇ।
ਠੀਕ ਹੈ ਜੀ। ਆਹ ਦੇਖੋ, ਸਾਡੇ ਦੋ ਬੁਲੀਅਨ ਬਣ ਗਏ ਆ। ਆਹ ਦੇਖੋ, ਦੋ ਬੁਲੀਅਨ ਸਾਡੇ ਬਣ ਗਏ। ਆਹ ਦੇਖੋ, ਜਿੰਨੀ ਇਹਦੀ ਸਪੇਸ ਸੀ, ਇਹਦੇ ਵਿੱਚੋਂ ਚੁੱਕਿਆ ਤੇ ਓਨਾ ਹੀ ਅੱਗੇ ਇਹਦੀ ਜਗ੍ਹਾ ਵਾ ਹੋਰ। ਤੇ ਹੁਣ ਜਿਹੜਾ ਅਸੀਂ ਅਗਲਾ ਬੁਲੀਅਨ ਪਾਉਣਾ ਵਾ, ਉਹ ਇਹਦੇ ਬਰਾਬਰ ਬਿਲਕੁਲ ਪਾਉਣਾ, ਜਿਹੜਾ ਪਹਿਲਾਂ ਪਾਇਆ ਸੀ ਨਾ, ਉਹਦੇ ਬਰਾਬਰ ਬਿਲਕੁਲ ਇਹਦੇ ਵਿਚਕਾਰੋਂ ਚੁੱਕਣਾ ਹੈ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਮੈਂ ਉਹਦੇ ਵਿਚਕਾਰੋਂ ਧਾਗਾ ਲਿਆਂਦਾ ਵਾ। ਪਹਿਲੇ ਤਾਂ ਮੈਂ ਇਹਦੇ ਵਿਚਕਾਰੋਂ ਲਿਆਂਦਾ ਸੀ, ਹੁਣ ਅਗਲੇ ਦਾ ਇਹਦੇ ਵਿਚਕਾਰੋਂ ਲਿਆਉਣ ਲੱਗੇ ਦੂਸਰੇ ਦੇ। ਤੇ ਇਹਦੇ ਵਿੱਚ ਵੀ ਆਪਾਂ ਸੇਮ ਉਹੋ ਹੀ ਪ੍ਰੋਸੈਸ ਵਰਤਣਾ ਵਾ। ਦੇਖੋ, ਸੇਮ ਇੱਥੋਂ ਲਿਆ ਕੇ ਤੇ ਆਹ ਵੇਖੋ, ਇੱਥੋਂ ਤੱਕ ਆਉਣਾ ਵਾ, ਅੱਗੇ ਤੱਕ। ਠੀਕ ਆ, ਓਨੀ ਓਨੀ ਜਗ੍ਹਾ ਹੀ ਜਿੰਨੀ ਜਿੰਨੀ ਅਸੀਂ ਇਹਨਾਂ ਦੇ ਵਿੱਚ ਰਹਿਣ ਦੇਣ ਡੇ, ਓਨੇ ਓਨਾ ਹੀ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਵਾ। ਇੱਦਾਂ ਹੀ ਅਸੀਂ ਜਿਹੜੇ ਪਹਿਲਾਂ ਤੋਪੇ ਭਰੇ ਨੇ, ਉਹਨਾਂ ਬੁਲੀਅਨ ਦੇ ਬਿਲਕੁਲ ਸਿਰੇ ਦੇ ਉੱਤੋਂ ਵਿਚਕਾਰੋਂ ਕੱਢ ਕੇ ਤੇ ਅੱਗੇ ਉਹਦੇ ਲੈ ਕੇ ਤੇ ਉੱਥੋਂ ਤੱਕ ਆਪਾਂ ਬਣਾਉਣਾ ਵਾ। ਤੇ ਇੱਦਾਂ ਹੀ ਆਪਾਂ ਸਾਰੇ ਬੁਲੀਅਨ ਜਿਹੜੇ ਨੇ, ਇਹਨਾਂ ਨੂੰ ਰਾਊਂਡ ਦੇ ਵਿੱਚ ਆਪਾਂ ਤਿਆਰ ਕਰ ਲੈਣਾ ਵਾ। ਤੇ ਜਿੱਦਾਂ ਮੈਂ ਵੀਡੀਓ ਦੇ ਵਿੱਚ ਕਰ ਰਹੀ ਹਾਂ, ਸੇਮ ਤੁਸੀਂ ਇਸੇ ਤਰ੍ਹਾਂ ਹੀ ਧਿਆਨ ਰੱਖਣਾ ਹੈ। ਹਾਂਜੀ, ਇਹ ਦੇਖੋ ਜੀ, ਹੁਣ ਆਪਾਂ ਇਹਦੇ ਸਾਰੇ ਇੱਧਰ ਵਾਲੇ ਬੁਲੀਅਨ ਜਿਹੜੇ ਨੇ ਉਹ ਪੂਰੇ ਕਰ ਲਏ ਨੇ। ਹੁਣ ਆਪਾਂ ਆਹ ਜਿਹੜਾ ਬੁਲੀਅਨ ਬਣਾਉਣ ਡੇ, ਦੇਖੋ ਆਪਾਂ ਜਿੱਥੋਂ ਚੱਕਿਆ ਸੀਗਾ, ਆਹ ਜਿਹੜਾ ਆਪਾਂ ਸਭ ਤੋਂ ਪਹਿਲਾਂ ਬਣਾਇਆ ਸੀ ਨਾ, ਇਹਦੇ ਬਿਲਕੁਲ ਆਹ ਦੇਖੋ ਸਾਹਮਣੇ ਆਉਣਾ ਚਾਹੀਦਾ। ਜਿੱਥੋਂ ਆਪਾਂ ਪਹਿਲੇ ਨੂੰ ਸਟਾਰਟ ਕੀਤਾ ਸੀ, ਉਹਦੇ ਬਿਲਕੁਲ ਸਾਹਮਣੇ ਤੋਂ ਆਪਾਂ ਲੈਣੀ ਆ, ਸੂਈ ਨੂੰ ਚੱਕਣਾ ਹੈ। ਹਾਂਜੀ, ਇਹ ਦੇਖੋ ਜੀ, ਆ ਬਿਲਕੁਲ ਉਹਦੇ ਸਾਹਮਣੇ ਉਹ ਲਿਆ ਸੀ ਤੇ ਆ ਦੇਖੋ ਉਹਦੇ ਸਾਹਮਣੇ ਹੀ ਆਣ ਕੇ ਫਿਨਿਸ਼ ਹੋ ਗਿਆ। ਹੁਣ ਦੇਖੋ, ਹੁਣ ਸਾਡਾ ਇੱਕ ਬੁਲੀਅਨ ਹੋਰ ਪੈਣਾ ਵਾ ਤੇ ਇਹਨੂੰ ਆਪਾਂ ਇਹਦੇ ਸਾਹਮਣੇ ਉਹ ਚੱਕਣਾ, ਜਿਹੜਾ ਹੁਣ ਪਾਇਆ ਨਾ ਲਾਸਟ ਤੇ, ਉਹਦੇ ਸਾਹਮਣੇ ਤੋਂ ਆਪਾਂ ਚੱਕਣਾ ਇਹਨੂੰ। ਠੀਕ ਹੈ ਜੀ। ਤੇ ਇਹਨੂੰ ਹੁਣ ਜਿਹੜਾ ਅਸੀਂ ਸਭ ਤੋਂ ਪਹਿਲਾਂ ਪਾਇਆ ਸੀਗਾ, ਆਹ ਵਾਲਾ ਸਭ ਤੋਂ ਪਹਿਲਾਂ ਪਾਇਆ ਸੀ, ਤੇ ਆਹ ਜਿਹੜਾ ਅਸੀਂ ਸੈਕਿੰਡ ਨੰਬਰ ਪਾਇਆ ਸੀ, ਸੈਕਿੰਡ ਨੰਬਰ ਤੇ ਸੈਕਿੰਡ ਨੰਬਰ ਵਾਲੇ ਦੇ ਸਾਹਮਣੇ ਇਹਨੂੰ ਲੈ ਕੇ ਆਉਣਾ ਆਪਾਂ।
ਹਾਂਜੀ, ਆਹ ਦੇਖੋ ਜੀ, ਇਹ ਸਾਡੇ ਸਾਰੇ ਬੁਲੀਅਨ ਜਿਹੜੇ ਨੇ ਇਹ ਬਣ ਕੇ ਕੰਪਲੀਟ ਹੋ ਗਏ ਨੇ। ਆ ਜਿਸ ਤਰ੍ਹਾਂ ਥੋੜਾ ਜਿਹਾ ਉੱਤੋਂ ਉੱਭਰਿਆ ਹੁੰਦਾ, ਉਹਨਾਂ ਨੂੰ ਸੂਈ ਦੇ ਨਾਲ ਇਦਾਂ ਕਰ ਲਿਆ ਕਰੋ ਤੇ ਬਿਲਕੁਲ ਸਹੀ ਹੋ ਜਾਂਦਾ। ਆ ਦੇਖੋ, ਸਾਰਿਆਂ ਦੀ ਸ਼ੇਪ ਬਹੁਤ ਵਧੀਆ ਆਈ ਆ। ਹੁਣ ਇਹਦਾ ਲਾਸਟ ਕਰਨ ਵਾਸਤੇ ਸੂਈ ਤੋਂ ਹੀ ਇਹਦੇ ਸਿਰੇ ਤੋਂ ਹੇਠਾਂ ਭੇਜ ਦਾਂਗੇ ਤੇ ਇਹਨੂੰ ਪੱਕੀਆਂ ਕਰ ਲਾਂਗੇ ਤੇ ਧਾਗੇ ਨੂੰ ਕੱਟ ਲਾਂਗੇ। ਤੇ ਜੇ ਅਸੀਂ ਪੱਤੀਆਂ ਦੀ ਵੀਡੀਓ ਬਣਾਉਂਦੇ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਸੀ, ਇਸ ਕਰਕੇ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।